ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਜਸਮੀਤ ਭਾਟੀਆ ਜੀ ਸਾਡੇ ਨਾਲ ਮੌਜੂਦ ਨੇ ਲੈਂਡਮਾਰਕ ਗਲੋਬਲ ਲਰਨਿੰਗ ਲਿਮਟਿਡ ਤੋਂ। ਬਹੁਤ ਹੀ ਮਹੱਤਵਪੂਰਨ ਵਿਸ਼ੇ ਦੇ ਉੱਤੇ ਜਸਮੀਤ ਜੀ ਦੇ ਨਾਲ ਗੱਲ ਕਰਾਂਗੇ। ਕੰਟਰੀ ਦਾ ਨਾਮ ਹੈ Germany. Germany ਨੂੰ ਲੈ ਕੇ ਇੱਕ ਤਾਂ ਪ੍ਰੈਜ਼ੈਂਟ ਟ੍ਰੈਂਡ ਦੀ ਗੱਲ ਕਰਾਂਗੇ, ਕਿਉਂਕਿ ਕਾਫੀ ਸਕਸੈਸਫੁਲੀ ਜਸਮੀਤ ਜੀ ਔਰ ਲੈਂਡਮਾਰਕ Germany ਦੇ ਵੀਜ਼ਾ ਲੈ ਰਹੇ ਨੇ, ਪਰ ਨਵੇਂ ਅਪਡੇਟਸ ਕੀ ਹੈ Germany ਨਾਲ ਰਿਲੇਟਡ ਔਰ ਟਾਈਮਲਾਈਨ ਤੋਂ ਲੈ ਕੇ ਕਰੰਟ ਟ੍ਰੈਂਡ, ਉਹ ਜਸਮੀਤ ਜੀ ਤੋਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸਰ, ਬਹੁਤ ਸਵਾਗਤ ਹੈ।
Hello everyone.
Jasmeet ਜੀ, ਇੱਕ ਤਾਂ ਪ੍ਰੈਜ਼ੈਂਟ ਟ੍ਰੈਂਡ ਕੀ ਹੈ, ਕਿਉਂਕਿ ਪਿੱਛੇ ਜੇ ਤਾਂ ਬਹੁਤ ਲੋਕਾਂ ਦੇ ਰਿਫਿਊਜ਼ਲ ਆ ਰਹੇ ਸੀ Germany ਤੋਂ, ਲੈਂਡਮਾਰਕ ਦੀ ਸਿਚੁਏਸ਼ਨ ਕੀ ਹੈ Germany ਨੂੰ ਲੈ ਕੇ, ਔਰ ਤੁਸੀਂ ਓਵਰਆਲ Germany ਬਾਰੇ ਇਸ ਵਕਤ ਤੁਹਾਡਾ ਓਪੀਨੀਅਨ ਕੀ ਹੈ?
ਸੀ, Germany ਦੇਖੋ ਬਹੁਤ ਹੀ ਅੱਜ ਦੀ ਡੇਟ 'ਚ ਅਟਰੈਕਟਿਵ ਲੋਕੇਸ਼ਨ ਹੈਗੀ ਹੈ ਇਨ ਯੂਰਪ, ਐਂਡ ਤੁਹਾਡੇ ਸਾਹਮਣੇ ਹੀ ਹੈ ਕਿ ਫ੍ਰੀ ਟ੍ਰੇਡ ਐਗਰੀਮੈਂਟ ਵੀ ਸਾਈਨ ਹੋ ਚੁੱਕਿਆ ਯੂਰਪ ਦੇ ਨਾਲ। ਔਰ ਕੀ ਕਹਿੰਦੇ ਆ, Germany ਦੇ ਜਿਹੜੇ High ਕਮਿਸ਼ਨਰ ਹੈ, ਜੇ ਤੁਸੀਂ ਜਰਮਨ High Commission ਦਾ ਪੇਜ ਫੋਲੋ ਕਰੋ ਤਾਂ Time ਟੂ Time ਸਿਰ ਇੱਕ ਵੀਡੀਓ ਬਣਾਉਂਦੇ ਰਹਿੰਦੇ ਆ ਕਿ ਅਸੀਂ ਕਿਉਂ ਅਟਰੈਕਟ ਕਰ ਰਹੇ ਹਾਂ ਟੈਲੈਂਟ ਫਰੋਮ ਇੰਡੀਆ, ਕਿਉਂ, ਇਹਦਾ ਫਿਊਚਰ ਕੀ ਹੈ ਜਾਂ ਕਿੱਦਾਂ ਹੈ, ਕਿੱਦਾਂ ਨਹੀਂ ਹੈ। ਸੋ ਇਹ ਸਾਰੀਆਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਮੈਨੂੰ ਲੱਗਦਾ ਕਿ ਜਰਮਨ ਜਿਹੜਾ ਬੱਚਾ ਜਾ ਰਿਹਾ ਉਹ ਪਹਿਲਾਂ ਉਹਨੂੰ ਐਜ਼ ਅ ਡੈਸਟੀਨੇਸ਼ਨ ਇੱਦਾਂ ਨਾ ਲਏ ਕਿ ਮੈਂ ਯੂਰਪ ਦਾ ਇੱਕ ਐਂਟਰੀ ਪੁਆਇੰਟ ਚੂਜ਼ ਕਰ ਰਿਹਾ। ਨਾਰਮਲੀ ਸਾਡੇ ਬੱਚੇ ਹੀ ਕਰਦੇ ਆ ਕਿ ਅਸੀਂ ਯੂਰਪ ਦਾ ਇੱਕ ਐਂਟਰੀ ਪੁਆਇੰਟ ਹੈ ਸਾਡੇ ਲਈ Germany, ਬਟ ਨਹੀਂ, Germany ਇੱਕ ਵੈਰੀ ਹਾਈਲੀ, ਜਿਹਨੂੰ ਕਹਿੰਦੇ ਆ ਨਾ ਕਿ ਕੰਪੀਟੀਟਿਵ ਮਾਰਕੀਟ ਹੈ, ਬਹੁਤ ਜੌਬਸ ਅਵੇਲੇਬਲ ਹੈਗੀਆਂ। ਉਹ ਇਸੇ ਲਈ ਸਟੂਡੈਂਟਸ ਨੂੰ ਲੈ ਕੇ ਜਾ ਰਹੇ ਆ because ਉਹਨਾਂ ਨੂੰ ਲੱਗਦਾ ਕਿ ਜਰਮਨ 'ਚ ਬਹੁਤ ਜ਼ਿਆਦਾ ਕੰਮ ਹੈਗਾ ਅੱਜ ਦੀ ਡੇਟ 'ਚ, ਬਹੁਤ top factories are in Germany and they are short on labour. So students, ਜੇ ਆਪਾਂ ਅੱਛੀ ਪੜ੍ਹਾਈ ਕਰਦੇ ਹਾਂ Germany 'ਚ ਜਾ ਕੇ ਤਾਂ ਫਿਊਚਰ ਬਹੁਤ ਹੀ ਵਧੀਆ, ਔਰ ਸਪੈਸ਼ਲੀ ਜੇ ਆਪਾਂ ਉੱਥੇ ਪਹੁੰਚ ਕੇ German ਲੈਂਗੂਏਜ ਸਿੱਖ ਲੈਂਦੇ ਹਾਂ। ਦੇਖੋ, ਅੱਜ Canada ਦੀ PR ਲੈਣ ਲਈ ਵੀ ਸਾਨੂੰ ਫਰੈਂਚ ਕਰਨੀ ਪੈ ਰਹੀ ਹੈ, ਸੇਮ ਗੋਜ਼ For Germany. ਜੇ ਅਸੀਂ German ਲੈਂਗੂਏਜ ਸਿੱਖ ਲਾਂਗੇ ਤਾਂ PR ਲੈਣੀ ਕਾਫੀ ਜ਼ਿਆਦਾ ਆਸਾਨ ਹੋ ਜਾਏਗੀ, ਵਨ। ਸੈਕੰਡਲੀ, Job ਵੀ ਡਬਲ ਪੈਸਿਆਂ ਦੀ ਮਿਲ ਸਕਦੀ ਹੈ ਇਨ Germany. ਸੋ ਮੈਨੂੰ ਇਹ ਲੱਗਦਾ ਕਿ ਅਸੀਂ Germany 'ਚ ਪਿਛਲੇ ਸੱਤ ਅੱਠ ਸਾਲ ਤੋਂ, ਸ਼ਾਇਦ ਜ਼ਿਆਦਾ ਹੀ, ਦਸ ਸਾਲ ਤੋਂ ਹੀ ਬੱਚੇ ਭੇਜਦੇ ਆ ਰਹੇ ਹਾਂ ਔਰ ਕੋਈ ਵੀ ਫੀਡਬੈਕ ਜਿਹੜਾ ਹੈਗਾ ਉਹ ਨੈਗੇਟਿਵ ਨਹੀਂ ਆਇਆ, ਪੋਜ਼ੀਟਿਵ ਆਇਆ। ਈਵਨ ਤੁਸੀਂ ਗਵਰਨਮੈਂਟ University 'ਚ ਵੀ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਲੈਂਡਮਾਰਕ ਇਮੀਗ੍ਰੇਸ਼ਨ ਤੁਹਾਡੀ ਹੈਲਪ ਕਰੇਗਾ, ਜੋ ਕਿ ਹੁਣ ਸਾਡਾ ਨਾਮ ਲੈਂਡਮਾਰਕ ਗਲੋਬਲ ਲਰਨਿੰਗ ਹੈ। ਐਂਡ ਕੀ ਕਹਿੰਦੇ ਆ, ਜੇ ਤੁਸੀਂ Private University 'ਚ ਵੀ ਐਡਮਿਸ਼ਨ ਲੈਣਾ ਚਾਹੁੰਦੇ ਹੋ ਤਾਂ ਵੀ ਅਸੀਂ ਤੁਹਾਡੀ ਹੈਲਪ ਕਰਾਂਗੇ। ਅਸੀਂ ਜਰਮਨ ਐਡਮਿਸ਼ਨ 'ਚ ਜਿਹੜੀ ਐਡਮਿਸ਼ਨ ਹੈਗੀ ਹੈ University 'ਚ, ਉਹ ਕਾਫੀ ਕੰਪੀਟੀਟਿਵ ਹੈ। ਜੇ ਤੁਸੀਂ ਕਹੋਗੇ ਜੇ German admission, German public university ਤੁਸੀਂ ਐਡਮਿਸ਼ਨ ਲੈਣੀ ਹੈ ਤਾਂ ਕਾਫੀ ਕੰਪੀਟੀਟਿਵ ਹੈ, ਤੁਹਾਡੀ ਪ੍ਰੋਫਾਈਲ ਕਾਫੀ ਵਧੀਆ ਹੋਣੀ ਚਾਹੀਦੀ ਹੈ ਕਿਉਂਕਿ ਉੱਥੇ ਵੀ ਇੰਗਲਿਸ਼ ਸਪੀਕਿੰਗ ਕੋਰਸਿਸ ਕਰਾਏ ਜਾ ਰਹੇ ਨੇ। ਬਟ ਜੇ ਤੁਸੀਂ Private Universities 'ਚ ਐਡਮਿਸ਼ਨ ਲੈਂਦੇ ਹੋ ਤਾਂ ਇਕੁਅਲੀ ਗੁੱਡ ਹੈ, ਖਾਸ ਕਰਕੇ ਮਾਸਟਰ ਸਟੂਡੈਂਟਸ ਨੂੰ। ਸੋ ਅੱਜ ਦੀ ਡੇਟ 'ਚ ਜੇ ਮਾਸਟਰ ਸਟੂਡੈਂਟ ਜਰਮਨ ਜਾਣਾ ਚਾਹੁੰਦੇ ਆ ਤਾਂ ਇੱਕ ਤਾਂ first thing is very affordable as compare to U K, ਔਰ ਜਿਹੜਾ ਵੀਜ਼ਾ ਸਕਸੈਸ ਰੇਟ ਹੈ ਉਹ ਕਾਫੀ High ਹੈਗਾ।
ਬਿਲਕੁਲ ਠੀਕ ਹੈ। ਜਸਮੀਤ ਜੀ, Germany ਨੂੰ ਲੈ ਕੇ ਜਦੋਂ ਕੰਪੈਰੀਜ਼ਨ ਦੀ ਗੱਲ ਆਉਂਦੀ ਹੈ, ਅੱਜ Canada ਔਰ Australia ਅਗਰ ਕੰਪੈਰੀਜ਼ਨ ਕਰੀਏ ਤੇ Germany ਦੀ ਸਿਚੁਏਸ਼ਨ ਨੂੰ ਜਾਂ Germany ਦੀ ਪਲੇਸਮੈਂਟ ਨੂੰ ਤੁਸੀਂ ਕਿਵੇਂ ਦੇਖਦੇ?
ਸਰ, Germany ਇੱਕ ਬਹੁਤ ਹੀ, ਅਸੀਂ ਗੱਲ ਕਰੀਏ ਯੂਰਪ 'ਚ ਸਭ ਇੱਕ ਪਹਿਲਾ ਕੰਟਰੀ ਹੈ ਜਿਹੜਾ ਕਿ ਯੂਰਪ ਵਿੱਚੋਂ ਕਾਫੀ ਉਹਨੇ ਸਟਰੀਮਲਾਈਨ ਕੀਤਾ ਸਟੂਡੈਂਟ ਵੀਜ਼ਾ ਪ੍ਰੋਸੈਸ ਨੂੰ। ਅੱਜ ਦਾ ਨਹੀਂ, ਪਿਛਲੇ ਦਸ ਸਾਲ ਤੋਂ ਉਹਨਾਂ ਨੇ ਕਾਫੀ ਜ਼ਿਆਦਾ ਬੱਚਿਆਂ ਲਈ, ਕੀ ਕਹਿੰਦੇ, ਜਿਹੜੇ ਬਲੌਕਡ ਅਕਾਊਂਟ, A P S and ਕੀ ਕਹਿੰਦੇ ਆ Universities ਦੇ ਨਾਲ ਸਟੂਡੈਂਟਸ ਦੀ ਵੈਰੀਫਿਕੇਸ਼ਨ, ਮਤਲਬ ਹਰ ਚੀਜ਼ 'ਤੇ ਉਹਨਾਂ ਨੇ ਧਿਆਨ ਦਿੱਤਾ ਔਰ Time ਟੂ Time ਸਿਰ ਚੇਂਜਿਸ ਵੀ ਲਿਆ ਰਹੇ ਨੇ। ਸੋ Germany ਦੇਖੀਏ ਤਾਂ ਕਾਫੀ ਇੱਕ ਅਟਰੈਕਟਿਵ ਲੋਕੇਸ਼ਨ ਆ ਬੱਚਿਆਂ ਲਈ ਔਰ ਉਹਨਾਂ ਦਾ ਜਿਹੜਾ ਮਿਨੀਮਮ ਵੇਜ ਰੇਟ ਹੈ, ਉਹ ਵੀ ਕਾਫੀ High ਹੈ ਐਂਡ ਸਟੂਡੈਂਟਸ ਨੂੰ ਜਿਹੜੇ ਉੱਥੇ Job ਕਰ ਰਹੇ ਨੇ, ਸਤਾਰਾਂ ਅਠਾਰਾਂ ਯੂਰੋ ਪਰ ਆਵਰ ਮਿਲ ਰਹੇ ਨੇ। ਐਂਡ ਸਟੂਡੈਂਟਸ ਅੱਜ ਦੀ ਡੇਟ 'ਚ ਇੱਦਾਂ ਹੀ ਹੁੰਦਾ, ਜਦੋਂ ਜ਼ਿਆਦਾ ਸਟੂਡੈਂਟਸ ਜਾਣ ਲੱਗ ਜਾਂਦੇ ਆ ਤਾਂ ਅਸੀਂ ਬਰਲਿਨ ਬਹੁਤ ਜ਼ਿਆਦਾ ਬੱਚੇ ਜਾਣਾ ਪਸੰਦ ਕਰਦੇ ਨੇ, ਕਿਉਂਕਿ ਬਰਲਿਨ ਇੱਕ ਉੱਥੋਂ ਦੀ ਕੈਪੀਟਲ ਹੈ। ਬਟ ਸਾਨੂੰ ਲੱਗਦਾ ਕਿ ਜਦੋਂ ਬੱਚੇ ਜ਼ਿਆਦਾ ਜਾਣਾ ਸ਼ੁਰੂ ਹੋ ਜਾਂਦੇ ਆ ਤਾਂ ਸਾਨੂੰ ਥੋੜ੍ਹਾ ਜਿਹਾ ਹਟ ਕੇ ਵੀ ਲੋਕੇਸ਼ਨਸ 'ਤੇ ਜਾਣਾ ਚਾਹੀਦਾ, ਕਿਉਂਕਿ Part Time Job ਉੱਥੇ ਜ਼ਿਆਦਾ ਮਿਲਦੀ ਹੈ। ਸੋ ਸਟੂਡੈਂਟਸ, Germany ਵਿੱਚ ਹਰ ਸ਼ਹਿਰ 'ਚ ਸਾਡੇ ਕੋਲ University ਹੈ, ਹਰ ਜਿਹਨੂੰ ਕਹਿੰਦੇ ਜਗ੍ਹਾ 'ਤੇ Colleges ਹੈਗੇ ਹੈ ਔਰ ਹਰ ਤਰ੍ਹਾਂ ਦੇ ਕੋਰਸਿਸ ਵੀ ਅਵੇਲੇਬਲ ਹੈਗੇ ਹੈ। ਔਰ ਲੈਂਡਮਾਰਕ, ਮੈਂ Germany ਹਰ ਸਾਲ ਜਾਂਦਾ ਤਾਂ ਕਿ ਮੈਂ ਵਿਜ਼ਿਟ ਕਰਾਂ University ਕਾਲਜ ਦੇ ਅੰਦਰ, ਤਾਂ ਬੱਚਿਆਂ ਨੂੰ ਬਹੁਤ ਹੀ ਸੇਫ ਮੈਂ ਲੱਗਦਾ ਉੱਥੇ ਪਹੁੰਚ ਕੇ ਔਰ ਕਾਫੀ ਕਮਿਊਨਿਟੀ ਵੀ ਅੱਜ ਦੀ ਡੇਟ 'ਚ ਆਪਣੀ ਪਹੁੰਚ ਚੁੱਕੀ ਆ ਉੱਥੇ।
ਜੀ ਜੀ
ਸੋ ਮੈਨੂੰ ਨਹੀਂ ਲੱਗਦਾ ਬੱਚਿਆਂ ਨੂੰ ਉੱਥੇ ਸੈਟਲ ਹੋਣ 'ਚ ਕੋਈ ਦਿੱਕਤ ਆਏਗੀ। ਸੋ ਕਾਫੀ ਅਟਰੈਕਟਿਵ ਲੋਕੇਸ਼ਨ ਹੈਗੀ ਹੈ Germany ਸਟੂਡੈਂਟਸ ਵਾਸਤੇ।
ਜੀ ਚਲੋ, thank you so much. ਸੋ ਨੱਬੇ ਚਾਰ ਸੌ ਤੇਰਾਂ ਨੱਬੇ ਚਾਰ ਸੌ ਬਾਰਾਂ, ਇਸ ਨੰਬਰ ਤੇ ਸਾਰੇ ਸਟੂਡੈਂਟ ਸੰਪਰਕ ਕਰਨ ਜਸਮੀਤ ਜੀ ਦੇ ਨਾਲ, ਜਸਮੀਤ ਜੀ ਦੀ ਟੀਮ ਦੇ ਨਾਲ, ਔਰ ਤੁਸੀਂ Germany ਬਾਰੇ ਜੋ ਬੈਸਟ ਪੋਸੀਬਲ ਇਨਫੋਰਮੇਸ਼ਨ ਹੈ ਤੁਸੀਂ ਲਓ ਤੇ ਅਪਲਾਈ ਕਰੋ। Thank you so much.
Thank you so much.